ਇਸ ਜਗ੍ਹਾ ਤੇ ਚਰਬੀ ਦਾ ਚੜ ਜਾਣਾ ਥਾਈ ਫੈਟ ਔਰ ਹਿੱਪ ਤੇ ਚਰਬੀ ਦਾ ਚੜ ਜਾਣਾ, ਜਿਸ ਨੂੰ ਕਿਹਾ ਜਾਂਦਾ ਚੂਲੇ ਦਾ ਫੈਟ, ਹਿੱਪ ਫੈਟ। ਕੱਲ ਆਪਾਂ ਭਾਗ 1 ਯਾਨੀ ਕਿ ਪਾਰਟ 1 ਐਕਸਰਸਾਈਜ਼ ਦੱਸੀਆਂ ਸੀ, ਅੱਜ ਪਾਰਟ 2 ਐਕਸਰਸਾਈਜ਼ ਦੱਸਣ ਲੱਗੇ ਹਾਂ। ਅਗਰ ਤੁਸੀਂ ਇਹ ਕਸਰਤਾਂ ਕਰਨੀਆਂ ਸ਼ੁਰੂ ਕਰ ਦੋਗੇ, 30 ਦਿਨਾਂ ਦੇ ਵਿੱਚ ਵਿੱਚ ਤੁਸੀਂ ਆਪਣੇ ਥਾਈ ਫੈਟ ਔਰ ਆਪਣੇ ਜਿਹੜਾ ਤੁਹਾਡਾ ਚੂਲੇ ਦਾ ਫੈਟ ਹੈ, ਇਸ ਨੂੰ ਤੁਸੀਂ ਘਟਾ ਸਕਦੇ ਹੋ, ਕਿਉਂਕਿ ਇਸ ਫੈਟ ਕਰਕੇ ਬਹੁਤ ਲੋਕ ਡਿਪਰੈਸ਼ਨ 'ਚ ਚਲੇ ਜਾਂਦੇ ਨੇ। ਸੋ ਅੱਜ ਤੋਂ ਤੁਸੀਂ ਬਿਲਕੁਲ ਡਿਪਰੈਸ਼ਨ 'ਚ ਨਹੀਂ ਜਾਣਾ, ਆ ਕਸਰਤਾਂ ਕਰਨੀਆਂ ਸ਼ੁਰੂ ਕਰੋ, ਰਿਜ਼ਲਟ ਤੁਹਾਡੇ ਆਪਣੇ ਆਪ ਸਾਹਮਣੇ ਹੋਵੇਗਾ। ਸਤਿ ਸ਼੍ਰੀ ਅਕਾਲ ਜੀ, this is Dr.Gursher Singh Sran. ਪਹਿਲੀ ਗੱਲ, ਜਿਸ ਤੋਂ ਆਪਣਾ ਭਾਰ ਵੱਧਦਾ ਹੈ ਉਹ ਕੁਰਸੀ। ਕੁਰਸੀ ਤੋਂ ਹੀ ਕਸਰਤਾਂ ਸ਼ੁਰੂ ਕਰਾਂਗੇ। ਪਹਿਲੀ ਐਕਸਰਸਾਈਜ਼ ਕਰਾਂਗੇ ਆਪਾਂ ਫਰੰਟ ਕਿੱਕ, ਦੂਸਰੀ ਆਪਾਂ ਸਾਈਡ ਕਿੱਕ, ਤੀਸਰੀ ਆਪਾਂ ਰਿਵਰਸ ਕਿੱਕ। ਫਰੰਟ ਕਿੱਕ ਕਿਵੇਂ ਕਰਾਂਗੇ? ਸਿੱਧੇ ਖੜ ਜਾਂਗੇ, ਲੱਤ ਉੱਪਰ, 1, 2, 3, ਜਿੰਨੀ ਚੱਕ ਸਕਦੇ ਹੋ ਚੱਕਾਂਗੇ ਔਰ ਇਸ ਨੂੰ ਤੁਸੀਂ 10 ਵਾਰੀ ਕਰਨਾ, 3 ਸੈੱਟ ਲਾਉਣੇ। ਪਹਿਲੀ ਕਸਰਤ। ਦੂਜੀ ਕਸਰਤ ਸਾਈਡ ਕਿੱਕ, 1, 2, 3, 4, ਇਸ ਨੂੰ ਵੀ 10 ਵਾਰੀ ਕਰਨਾ ਔਰ 3 ਸੈੱਟ ਲਾਉਣੇ। ਤੀਸਰੀ ਕਸਰਤ ਰਿਵਰਸ ਕਿੱਕ, ਪਿੱਛੇ ਨੂੰ, 1, 2, 3, 4, ਇਸ ਦੇ ਵੀ 10 ਵਾਰੀ ਕਰਨਾ ਔਰ 3 ਸੈੱਟ ਲਾਉਣੇ। ਚੌਥੀ ਕਸਰਤ ਕੀ ਹੈ? ਆਪਾਂ ਨੂੰ ਨੀਚੇ ਆਪਾਂ ਕਰ ਸਕਦੇ ਹਾਂ, ਬੈੱਡ ਤੇ ਕਰ ਸਕਦੇ ਹਾਂ, ਮੈਟ ਤੇ ਕਰ ਸਕਦੇ ਹਾਂ। ਆਪਾਂ ਕੀ ਕਰਾਂਗੇ? ਪਹਿਲਾਂ ਫਿਗਰ ਆਫ 4 ਚ ਆ ਜਾਣਾ। ਤੁਸੀਂ ਦੇਖੋ ਧਿਆਨ ਨਾਲ, ਇਸ ਲੱਤ ਨੂੰ ਆਪਾਂ ਦੋਨਾਂ ਹੱਥਾਂ ਦੇ ਵਿਚਾਲੇ ਇਦਾਂ ਰੱਖਾਂਗੇ ਔਰ ਪਿਛਲਾ ਜਿਹੜਾ ਪੈਰ ਹੈ ਉਸ ਨੂੰ ਅੰਦਰ ਮੋੜ ਲਾਂਗੇ ਔਰ ਗੋਡੇ ਨੂੰ ਉੱਪਰ, 1, 2, 3, 4, 5, 6, 7, 8, ਇਸ ਦਾ 10 ਵਾਰੀ ਕਰਨਾ, ਇਸ ਦੇ 3 ਸੈੱਟ ਲਾਉਣੇ। ਧਿਆਨ ਨਾਲ ਦੇਖੋ ਪੋਜੀਸ਼ਨ ਕੀ ਹੈ, ਤੁਹਾਨੂੰ ਆਪਾਂ ਮੈਟ ਸਿੱਧਾ ਕਰਕੇ ਦਿਖਾਉਂਦੇ ਆ। ਦੇਖੋ, ਦੋਨੋਂ ਹੱਥ ਇਦਾਂ ਰੱਖ ਲੈਣੇ ਆ, ਇਹਨਾਂ ਦੇ ਵਿਚਾਲੇ ਗੋਡਾ ਆਏਗਾ ਇਸ ਤਰ੍ਹਾਂ। ਫਿਰ ਆਪਾਂ ਪੈਰ ਅੰਦਰ ਮੋੜ ਕੇ ਗੋਡਾ ਉੱਪਰ, 1, 2, 3, 4, 5, ਇਦਾਂ ਕਰਨਾ। ਇਸ ਦੇ 10-10 ਦੋਨੋਂ ਸਾਈਡ 3 ਸੈੱਟ ਲਾਓ। ਹੁਣ ਪੰਜਵੀਂ ਕਸਰਤ ਤੁਹਾਨੂੰ ਦੱਸਣ ਲੱਗੇ ਆ। ਇਸ ਦੇ ਵਿੱਚ ਕੀ ਕਰਾਂਗੇ ਆਪਾਂ? ਬਿਲਕੁਲ ਫਿਰ ਫਿਗਰ ਆਫ 4 ਚ ਆਵਾਂਗੇ ਔਰ ਗੋਡਾ ਸਾਈਡ ਤੇ ਲੈ ਆਉਣਾ ਔਰ ਕੂਹਣੀਆਂ ਦੋਨੋਂ ਥੱਲੇ ਲੈ ਜਾਣੀਆਂ ਨੇ ਇਦਾਂ ਕਰਕੇ। ਉਵੇਂ ਹੀ ਪੈਰ ਅੰਦਰ ਮੋੜ ਕੇ ਗੋਡਾ ਉੱਪਰ, 1, 2, 3, 4, 5, ਇਦਾਂ 10 ਵਾਰੀ ਕਰਨਾ ਔਰ ਇਸ ਦੇ 3 ਸੈੱਟ ਲਾਉਣੇ ਦੋਨੋਂ ਸਾਈਡ। ਕਸਰਤਾਂ ਕਰੋ, ਤੁਸੀਂ ਦੇਖੋਗੇ ਤੁਹਾਡਾ ਜੋ ਹਿੱਪ ਫੈਟ, ਥਾਈ ਫੈਟ ਹੈ, ਉਹ ਅੱਗੇ ਨਾਲੋਂ ਘਟਣਾ ਸ਼ੁਰੂ ਹੋ ਜਾਏਗਾ। ਨਾਲ ਦੀ ਨਾਲ ਰੋਜ਼ਾਨਾ ਸਵੇਰੇ ਗਰਮ ਪਾਣੀ ਔਰ ਸਾਰਾ ਦਿਨ ਤੁਸੀਂ ਪਾਣੀ ਗਰਮ ਹੀ ਪੀਣਾ, ਠੰਡਾ ਪਾਣੀ ਬਿਲਕੁਲ ਨਹੀਂ ਪੀਣਾ। ਰਿਜ਼ਲਟ ਤੁਹਾਡੇ ਸਾਹਮਣੇ ਹੋਵੇਗਾ। ਸਤਿ ਸ੍ਰੀ ਅਕਾਲ ਜੀ।